ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ। ਸਾਨੂੰ ਸੌ ਮੱਕਿਆਂ ਦਾ ਹਜ, ਸਾਨੂੰ ਸੌ ਮੱਕਿਆਂ ਦਾ ਹਜ, ਵੇ ਤੇਰਾ ਬਿਰਹੜਾ ਲੋਕੀ ਪੂਜਣ ਰੱਬ। ਲੋਕ ਕਹਿਣ ਮੈਂ ਸੂਰਜ ਬਣਿਆ, ਲੋਕ ਕਹਿਣ ਮੈਂ ਰੋਸ਼ਨ ਹੋਇਆ। ਲੋਕ ਕਹਿਣ ਮੈਂ ਸੂਰਜ ਬਣਿਆ, ਲੋਕ ਕਹਿਣ ਮੈਂ ਰੋਸ਼ਨ ਹੋਇਆ। ਸਾਨੂੰ ਕੇਹੀ ਲਾਗਿਓ ਅੱਗ, ਸਾਨੂੰ ਕੇਹੀ ਲਾਗਿਓ ਅੱਗ, ਵੇ ਤੇਰਾ ਬਿਰਹੜਾ ਲੋਕੀ ਪੂਜਣ ਰੱਬ। ਨਾ ਇਸ ਵਿੱਚ ਕਿਸੇ ਤਨ ਦੀ ਮਿੱਟੀ, ਨਾ ਇਸ ਵਿੱਚ ਕਿਸੇ ਮਨ ਦਾ ਕੂੜਾ। ਨਾ ਇਸ ਵਿੱਚ ਕਿਸੇ ਤਨ ਦੀ ਮਿੱਟੀ, ਨਾ ਇਸ ਵਿੱਚ ਕਿਸੇ ਮਨ ਦਾ ਕੂੜਾ। ਅਸਾਂ ਝਾੜ ਛਟਾਇਆ ਛੱਜ, ਅਸਾਂ ਝਾੜ ਛਟਾਇਆ ਛੱਜ, ਵੇ ਤੇਰਾ ਬਿਰਹੜਾ ਲੋਕੀ ਪੂਜਣ ਰੱਬ। ਜਦ ਵੀ ਗਮ ਦੀਆਂ ਘੜੀਆਂ ਆਈਆਂ, ਲੈ ਕੇ ਪੀੜਾਂ ਤੇ ਤਨਹਾਈਆਂ। ਜਦ ਵੀ ਗਮ ਦੀਆਂ ਘੜੀਆਂ ਆਈਆਂ, ਲੈ ਕੇ ਪੀੜਾਂ ਤੇ ਤਨਹਾਈਆਂ। ਅਸਾਂ ਕੋਲ ਬਿਠਾਇਆ ਸੱਦ, ਅਸਾਂ ਕੋਲ ਬਿਠਾਇਆ ਸੱਦ, ਵੇ ਤੇਰਾ ਬਿਰਹੜਾ ਲੋਕੀ ਪੂਜਣ ਰੱਬ। ਜਦ ਪੀੜਾਂ ਮੇਰੇ ਪੈਰੀਂ ਪਈਆਂ, ਸਿਦਕ ਮੇਰੇ ਦੇ ਸਦਕੇ ਗਈਆਂ। ਜਦ ਪੀੜਾਂ ਮੇਰੇ ਪੈਰੀਂ ਪਈਆਂ, ਸਿਦਕ ਮੇਰੇ ਦੇ ਸਦਕੇ ਗਈਆਂ। ਤਾਂ ਵੇਖਣ ਆਇਆ ਜੱਗ, ਸਾਨੂੰ ਵੇਖਣ ਆਇਆ ਜੱਗ ਵੇ ਤੇਰਾ ਬਿਰਹੜਾ, ਲੋਕੀ ਪੂਜਣ ਰੱਬ। ਅਸਾਂ ਜਾ ਇਸ਼ਕਾ ਰੁਤਬਾ ਪਾਇਆ, ਲੋਕ ਵਧਾਈਆਂ ਦੇਵਣ ਆਇਆ। ਅਸਾਂ ਜਾ ਇਸ਼ਕਾ ਰੁਤਬਾ ਪਾਇਆ, ਲੋਕ ਵਧਾਈਆਂ ਦੇਵਣ ਆਇਆ। ਸਾਡੇ ਰੋਇਆ ਗਲ ਨੂੰ ਲੱਗ, ਸਾਡੇ ਰੋਇਆ ਗਲ ਨੂੰ ਲੱਗ ਵੇ ਤੇਰਾ ਬਿਰਹੜਾ, ਲੋਕੀ ਪੂਜਣ ਰੱਬ। ਮੈਨੂੰ ਤਾਂ ਕੁਝ ਅਕਲ ਨਾ ਆਈ, ਦੁਨੀਆ ਮੈਨੂੰ ਦੱਸਣ ਆਈ। ਮੈਨੂੰ ਤਾਂ ਕੁਝ ਅਕਲ ਨਾ ਆਈ, ਦੁਨੀਆ ਮੈਨੂੰ ਦੱਸਣ ਆਈ। ਸਾਨੂੰ ਤਖਤ ਬਿਠਾ ਗਇਓ ਅੱਜ, ਸਾਨੂੰ ਤਖਤ ਬਿਠਾ ਗਇਓ ਅੱਜ, ਲੋਕੀ ਪੂਜਣ ਰੱਬ ਮੈਂ ਤੇਰਾ ਬਿਰਹੜਾ, ਲੋਕੀ ਪੂਜਣ ਰੱਬ।
ਬਹੁਤ ਬਹੁਤ ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਅੱਜ ਦਾ ਇਹ ਬਹੁਤ ਹੀ ਪਿਆਰਾ ਸ਼ਿਵ ਕੁਮਾਰ ਬਟਾਲਵੀ ਜੀ ਦਾ ਲਿਖਿਆ ਹੋਇਆ ਤੇ ਸੁਰਿੰਦਰ ਕੌਰ ਜੀ ਦਾ ਗਾਇਆ ਹੋਇਆ ਗੀਤ? ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।